ਲੱਗਾ ਰਹੇ ਤਾਂ ਲੱਗਾ ਰਹੋ, ਹਰਦਮ ਕਦੇ ਨਾ ਛੋੜ। ਲੱਗਾ ਰਹੇ ਤਾਂ ਲੱਖ ਦਾ, ਹਟੇ ਤਾਂ ਕੌਡੀ ਮੋਲ। ਜੇ ਤੁਸੀਂ ਪਰਮਾਤਮਾ ਦੇ ਸਿਮਰਨ ਦੇ ਵਿੱਚ, ਵਾਹਿਗੁਰੂ ਦੇ ਜਾਪ ਵਿੱਚ ਜੇ ਤੁਸੀਂ ਲੱਗੇ ਹੋ, ਸੱਚ ਜਾਣਿਓ ਤੁਸੀਂ ਲੱਖਾਂ ਦੇ ਹੋ, ਤੇ ਜੇ ਤੁਸੀਂ ਛੱਡ ਗਏ ਤਾਂ ਫਿਰ ਤੁਸੀਂ ਕੌਡੀ ਦੇ ਹੋ। ਇਹ ਮੈਂ ਨਹੀਂ, ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਆ। ਤੇ ਉਹਨਾਂ ਨੇ ਹਮੇਸ਼ਾ ਹੀ ਇਹ ਕਿਹਾ ਸੀ ਕਿ ਵਾਹਿਗੁਰੂ ਦੇ ਨਾਮ ਨੂੰ ਜੱਫਾ ਪਾਈ ਰੱਖੋ, ਤੁਸੀਂ ਲੱਖਾਂ ਦੇ ਬਣ ਜਾਓਗੇ, ਤੁਸੀਂ ਕੌਡੀਆਂ ਤੋਂ ਲੱਖਾਂ ਦੇ ਬਣ ਜਾਓਗੇ ਤੇ ਸਮਾਂ ਵੀ ਨਹੀਂ ਲੱਗਣਾ। ਅੱਜ ਦੇ ਸਮੇਂ ਦੇ ਵਿੱਚ ਸਾਨੂੰ ਇਹੋ ਜਿਹੇ ਕਈ ਲੋਕ ਮਿਲਦੇ ਹਨ ਜਿਹੜੇ ਕਹਿ ਦਿੰਦੇ ਹਨ ਵਾਹਿਗੁਰੂ ਵਾਹਿਗੁਰੂ ਕਰਿਆਂ ਕੀ ਹੋ ਜਾਊਗਾ। ਪਰ ਸਾਧ ਸੰਗਤ ਜੀ, ਅੱਜ ਮੈਂ ਤੁਹਾਡੇ ਸਾਹਮਣੇ ਇੱਕ ਇਹੋ ਜਿਹੀ ਸੱਚੀ ਘਟਨਾ ਲੈ ਕੇ ਹਾਜ਼ਰ ਹੋਇਆ ਕਿ ਵਾਹਿਗੁਰੂ ਗੁਰ ਮੰਤਰ ਦੀ ਐਡੀ ਵੱਡੀ ਤਾਕਤ ਹੈ ਕਿ ਜਿਸ ਦੇ ਨਾਲ ਮੀਲਾਂ ਦੂਰ ਤੇ ਜੋ ਕੁਝ ਹੋ ਰਿਹਾ ਹੈ ਉਹ ਵੀ ਇਨਸਾਨ ਨੂੰ ਅਨੁਭਵ ਹੋ ਜਾਂਦਾ ਹੈ। ਹੁੰਦਾ ਕਿਸ ਦੀ ਬਦੌਲਤ ਹੈ? ਉਸ ਦੇ ਵਾਹਿਗੁਰੂ ਦੇ ਨਾਮ ਦੀ ਬਦੌਲਤ। ਉਸ ਦੇ ਵਾਹਿਗੁਰੂ ਦੇ ਨਾਮ ਦੀ ਬਦੌਲਤ ਇਨਸਾਨ ਦਾ ਮਨ ਦੀ ਇਕਾਗਰਤਾ ਇੰਨੀ ਜੁੜ ਜਾਂਦੀ ਹੈ, ਇੰਨਾ ਅਨੁਭਵ ਉਸ ਨੂੰ ਹੋ ਜਾਂਦਾ ਹੈ, ਉਸ ਦੇ ਗਿਆਨ ਵਿੱਚ ਇੰਨਾ ਵਾਧਾ ਹੋ ਜਾਂਦਾ ਹੈ ਕਿ ਪਰਮਾਤਮਾ ਉਸ ਨੂੰ ਇੱਥੋਂ ਤੱਕ ਜਿਹੜਾ ਹੈ ਉਹ ਕਨੈਕਟ ਕਰ ਦਿੰਦਾ ਹੈ ਕਿ ਵਿਛੜਦੀ ਰੂਹ ਦਾ ਵੀ ਉਹਨੂੰ ਪਤਾ ਲੱਗਣ ਲੱਗ ਜਾਂਦਾ ਹੈ। ਤਾਂ ਸਾਧ ਸੰਗਤ ਜੀ, ਅਸੀਂ ਕਿਸੇ ਤੋਂ ਵੀ ਇਹੋ ਸੁਣ ਕੇ ਅਸੀਂ ਪਰਮਾਤਮਾ ਦਾ ਨਾਂ ਨਾ ਛੱਡੀਏ ਤੇ ਵਾਹਿਗੁਰੂ ਵਾਹਿਗੁਰੂ ਕਰਦੇ ਰਹੀਏ। ਸੱਚ ਜਾਣਿਓ, ਸਾਡਾ ਇੱਥੇ ਵੀ ਸਬਰ ਜਾਊਗਾ ਤੇ ਉੱਥੇ ਵੀ ਸਬਰ ਜਾਊਗਾ, ਤੇ ਇਹ ਜਿਹੜਾ ਮਨ ਹੈ ਉਸ ਦੀ ਕਨੈਕਟੀਵਿਟੀ ਇੰਨੀ ਵੱਧ ਜਾਊਗੀ, ਉਹ ਤੁਹਾਨੂੰ ਅੱਜ ਪਤਾ ਲੱਗ ਜਾਊਗਾ। ਤਾਂ ਦੇਖਦੇ ਹਾਂ ਜੀ ਵਾਹਿਗੁਰੂ ਗੁਰੂ ਮੰਤਰ ਦੀ ਕਿੱਡੀ ਵੱਡੀ ਵਡਿਆਈ ਹੈ। ਤਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਪੱਚੀ ਨਵੰਬਰ ਉੱਨੀ ਸੌ ਸੈਂਤੀ ਖਾਲਸਾ ਸਮਾਚਾਰ ਦੇ ਵਿੱਚ ਇੱਕ ਖਬਰ ਛਪੀ ਸੀ, ਜਿਸ ਦੇ ਵਿੱਚ ਕਿਸੇ ਦਾ ਨਾਂ ਨਹੀਂ ਲਿਆ ਗਿਆ ਸੀ, ਪਰ ਭਾਈ ਸੇਵਾ ਸਿੰਘ ਜੀ ਦੱਸਦੇ ਸਨ ਕਿ ਉਹ ਖਬਰ ਦੇ ਵਿੱਚ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਸੀ। ਉਸ ਦੇ ਵਿੱਚ ਹੈ ਕੀ ਸੀ ਕਿ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਜਿਵੇਂ ਰੂਹਾਨੀ ਔਸ ਮੌਸ ਮੰਡਲ ਦੇ ਕਾਰਨ ਆਤਮ ਮੰਡਲ ਦੇ ਸੁੱਖ ਮਾਣਦੇ ਸਨ, ਤੇ ਉਹ ਇੰਨੀ ਖਿੜੀ ਵੀ ਰੂਹ ਸਨ ਕਿਉਂਕਿ ਉਹਨਾਂ ਨੇ ਹਮੇਸ਼ਾ ਹੀ ਵਾਹਿਗੁਰੂ ਨੂੰ ਜੱਫਾ ਪਾ ਰੱਖਿਆ ਸੀ, ਕਦੇ ਵੀ ਉਹ ਉਹਨਾਂ ਨੇ ਵਾਹਿਗੁਰੂ ਨੂੰ ਵਿਸਾਰਿਆ ਨਹੀਂ ਸੀ। ਉਸ ਦੀ ਬਦੌਲਤ ਹੋਇਆ ਕੀ ਕਿ ਇੱਕ ਦਿਨ ਭਾਈ ਸੁੱਧ ਸਿੰਘ ਜੀ ਨੂੰ ਇਹ ਸੁਨੇਹਾ ਮਿਲਿਆ ਕਿ ਸੰਤ ਗੁਰਮੁਖ ਸਿੰਘ ਜੀ ਉਹਨਾਂ ਨੂੰ ਮਿਲਣ ਆ ਰਹੇ ਆ। ਤਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਭਾਈ ਸੁੱਧ ਸਿੰਘ ਜੀ ਨੂੰ ਕਹਿ ਦਿੱਤਾ ਕਿ ਉਹਨਾਂ ਨੂੰ ਕਹਿ ਦਿਓ ਅੱਜ ਉਹ ਮੈਨੂੰ ਮਿਲਣ ਨਾ ਆਉਣ, ਅੱਜ ਮੈਂ ਉਹਨਾਂ ਨੂੰ ਨਹੀਂ ਮਿਲ ਸਕਦਾ, ਕਿਉਂਕਿ ਉਸ ਦਿਨ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਆਨੰਦ ਵਿੱਚ ਨਹੀਂ ਸਨ, ਉਪਰਾਮਤਾ ਦੇ ਵਿੱਚ ਸਨ, ਉਖੜੇ ਉਖੜੇ ਹੋਏ ਸਨ, ਜੋ ਉਹ ਇੱਕ ਉਹ ਦਿਨ ਸੀ। ਤਾਂ ਭਾਈ ਸੁੱਧ ਸਿੰਘ ਜੀ ਦੇ ਕਹਿਣ ਦੇ ਬਾਵਜੂਦ ਵੀ ਸੰਤ ਗੁਰਮੁਖ ਸਿੰਘ ਜੀ ਸਨ, ਉਹ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੂੰ ਮਿਲਣ ਆ ਗਏ। ਲਗਭਗ ਤਿੰਨ ਵਜੇ ਦਾ ਸਮਾਂ ਸੀ, ਤਾਂ ਦੋਨੇ ਧਿਰਾਂ ਆਪਸ ਦੇ ਵਿੱਚ ਆਹਮਣੇ ਸਾਹਮਣੇ ਬੈਠੀਆਂ ਰਹੀਆਂ, ਪਰ ਭਾਈ ਵੀਰ ਸਿੰਘ ਜੀ ਕੁਝ ਬੋਲ ਨਾ ਸਕੇ ਤੇ ਆਖਰ ਪੰਜ ਮਿੰਟਾਂ ਬਾਅਦ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਉਹਨਾਂ ਨੂੰ ਤੋਂ ਮੁਆਫੀ ਮੰਗੀ ਤੇ ਉਹਨਾਂ ਨੂੰ ਕਿਹਾ ਕਿ ਅੱਜ ਤੁਸੀਂ ਚਲੇ ਜਾਓ, ਅੱਜ ਮੈਂ ਤੁਹਾਨੂੰ ਮਿਲ ਨਹੀਂ ਸਕਦਾ, ਤੁਹਾਡੇ ਨਾਲ ਗੱਲਬਾਤ ਨਹੀਂ ਕਰ ਸਕਦਾ। ਤੇ ਭਾਈ ਸੰਤ ਗੁਰਮੁਖ ਸਿੰਘ ਜੀ ਸਨ, ਉਹ ਵਾਪਸ ਚਲੇ ਗਏ। ਤਾਂ ਅਚਾਨਕ ਉਸ ਦਿਨ ਸਾਰਾ ਦਿਨ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਉਖੜੇ ਉਖੜੇ ਰਹੇ ਤੇ ਤਿੰਨ ਵਜੇ ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਸੀ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਬੜੇ ਉਪਰਾਮਤਾ ਦੇ ਵਿੱਚ ਸਨ। ਤਾਂ ਅਗਲੇ ਦਿਨ ਉਹਨਾਂ ਨੂੰ ਸੁਨੇਹਾ ਮਿਲਦਾ ਹੈ ਭਾਈ ਸੇਵਾ ਸਿੰਘ ਜੀ ਹੋਰਾਂ ਨੂੰ ਕਿ ਕੱਲ੍ਹ ਜਿਹੜੇ ਹਨ, ਭਾਈ ਸੁੱਧ ਸਿੰਘ ਜੀ ਨੂੰ ਸੁਨੇਹਾ ਮਿਲਦਾ ਹੈ ਕਿ ਕੱਲ੍ਹ ਤਿੰਨ ਵਜੇ ਦੇ ਲਗਭਗ ਪ੍ਰੋਫੈਸਰ ਪੂਰਨ ਸਿੰਘ ਜੀ ਅਕਾਲ ਚਲਾਣਾ ਕਰ ਗਏ ਹਨ। ਉਹਨਾਂ ਦੀ ਅਚਾਨਕ ਹਾਲਤ ਵਿਗੜੀ, ਵਿਗੜਨ ਕਰਕੇ ਲਗਭਗ ਉਹ ਤਿੰਨ ਵਜੇ ਉਹ ਅਕਾਲ ਚਲਾਣਾ ਕਰ ਗਏ। ਤਾਂ ਇਹ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਸਨ ਅੰਮ੍ਰਿਤਸਰ ਦੇ ਵਿੱਚ ਤੇ ਪ੍ਰੋਫੈਸਰ ਪੂਰਨ ਸਿੰਘ ਜੀ ਦਾ ਦੇਹਾਂਤ ਹੋਇਆ ਦੇਹਰਾਦੂਨ ਦੇ ਵਿੱਚ। ਲਗਭਗ ਪੰਜ ਸੌ ਮੀਲ ਦਾ ਇਹ ਸਫ਼ਰ ਸੀ ਤੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੂੰ ਇਹ ਜਿਹੜੀ ਖਬਰ ਸੀ ਇਹ ਪਹਿਲਾਂ ਅਨੁਭਵ ਹੋ ਚੁੱਕੀ ਸੀ ਕਿ ਉਹ ਅੱਜ ਤਿੰਨ ਵਜੇ ਇਹ ਜਿਹੜੀ ਰੂਹ ਹੈ ਉਹ ਚਲੀ ਜਾਣੀ ਹੈ। ਇਸ ਕਰਕੇ ਉਹ ਉਪਰਾਮਤਾ ਦੇ ਵਿੱਚ ਸਨ, ਕਿਉਂਕਿ ਉਹਨਾਂ ਦੀ ਜਿਹੜੇ ਹਾਲਾਤ ਸਨ ਪ੍ਰੋਫੈਸਰ ਪੂਰਨ ਸਿੰਘ ਜੀ ਦੇ, ਉਹ ਜਗ੍ਹਾ ਚੱਕ ਜਿਹੜੀ ਉਹਨਾਂ ਦੀ ਵਿਗੜੀ ਹਾਲਾਤ ਹਾਲਤ ਵਿਗੜੀ ਤੇ ਵਿਗੜਦੀ ਹਾਲਤ ਦੇ ਕਰ ਕਰਨ ਦੇ ਬਾਵਜੂਦ ਉਹ ਤਿੰਨ ਵਜੇ ਉਹ ਅਕਾਲ ਚਲਾਣਾ ਕਰ ਗਏ। ਤੇ ਐਸੇ ਤਰ੍ਹਾਂ ਉਹ ਜਿਹੜੀ ਸਾਰੀ ਜਿਹੜਾ ਅਨੁਭਵ ਹੈ ਉਹ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੂੰ ਉਸ ਦਿਨ ਹੀ ਹੋ ਹੀ ਜਾਂਦਾ ਸੀ। ਤੇ ਇੱਥੇ ਸਭ ਤੋਂ ਸੋਚਣ ਵਾਲੀ ਗੱਲ ਹੈ ਕਿ ਇਹ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੂੰ ਪਹਿਲਾਂ ਹੀ ਅਨੁਭਵ ਕਿਵੇਂ ਹੋ ਜਾਂਦਾ ਸੀ, ਕਿਉਂਕਿ ਜਿਹੜਾ ਜੜਤਾ ਦਾ ਪੁਜਾਰੀ ਹੈ ਉਹ ਉੱਤਰ ਨਹੀਂ ਦੇ ਸਕਦਾ, ਪਰੰਤੂ ਆਤਮ ਉਸਦੀ ਅੰਸ਼ ਹੈ। ਤੇ ਇਹ ਆਤਮਾ ਇੰਨੀ ਉਹਨਾਂ ਦੀ ਸ਼ੁੱਧ ਹੋ ਚੁੱਕੀ ਸੀ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਕਿ ਉਹ ਪਰਮਾਤਮਾ ਨਾਲ ਇੰਨੀ ਜ਼ਿਆਦਾ ਜੁੜ ਗਈ ਸੀ ਕਿ ਉਹ ਪਰਮਾਤਮਾ ਦਾ ਗਿਆਨ ਉਹਨਾਂ ਨੂੰ ਇੰਨਾ ਵੱਧ ਗਿਆ ਸੀ ਕਿ ਉਹਨਾਂ ਨੂੰ ਪਹਿਲਾਂ ਹੋਣ ਵਾਲਾ ਤੇ ਬਾਅਦ ਵਿੱਚ ਹੋਣ ਵਾਲਾ ਸਾਰਾ ਕੰਮ ਪਹਿਲਾਂ ਅਨੁਭਵ ਹੋ ਜਾਂਦਾ ਸੀ। ਦੇਖੋ, ਇਹ ਕਿਸ ਦੀ ਬਦੌਲਤ ਹੁੰਦਾ ਸੀ? ਇਹ ਵਾਹਿਗੁਰੂ ਸਿਮਰਨ ਦੀ ਤਾਕਤ ਦੀ ਬਦੌਲਤ ਉਹਨਾਂ ਨੂੰ ਇਹ ਅਨੁਭਵ ਪਹਿਲਾਂ ਹੋ ਜਾਂਦਾ ਸੀ। ਤੇ ਜਦੋਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਤੋਂ ਇਹ ਪੁੱਛਿਆ ਜਾਂਦਾ ਸੀ ਕਿ ਇਹ ਉਹਨਾਂ ਨੂੰ ਅਨੁਭਵ ਕਿਵੇਂ ਹੋ ਜਾਂਦਾ ਹੈ, ਤਾਂ ਸੱਚ ਜਾਣਿਓ ਉਹ ਇਹ ਕਹਿ ਦਿੰਦੇ ਸਨ ਕਿ ਮੈਨੂੰ ਇਸ ਬਾਰੇ ਕੋਈ ਗਿਆਨ ਨਹੀਂ, ਕਿਉਂਕਿ ਗਿਆਨ ਦੇ ਵਿੱਚ ਉਹਨਾਂ ਦੇ ਵਿੱਚ ਇੰਨਾ ਆਤਮਾ ਉਹਨਾਂ ਦੀ ਇੰਨੀ ਸ਼ੁੱਧ ਹੋ ਚੁੱਕੀ ਸੀ, ਗਿਆਨ ਦੇ ਵਿੱਚ ਉਹਨਾਂ ਦੇ ਇੰਨਾ ਵਾਧਾ ਹੋ ਚੁੱਕਿਆ ਸੀ ਕਿ ਉਹਨਾਂ ਨੂੰ ਪ੍ਰੋਫੈਸਰ ਪੂਰਨ ਸਿੰਘ ਦੀ ਵਿਗੜੀ ਹਾਲਾਤ ਤੋਂ ਲੈ ਕੇ ਅਕਾਲ ਚਲਾਣੇ ਤੱਕ ਉਹ ਸਾਰਾ ਉਹਨਾਂ ਨੂੰ ਉਵੇਂ ਹੀ ਗਿਆਤ ਹੋ ਰਿਹਾ ਸੀ ਜਿਵੇਂ ਉਹ ਸੁਪਨੇ ਦੇ ਵਿੱਚ ਵੇਖ ਰਹੇ ਹੋ। ਇਹ ਅਨੁਭਵ ਹੋਣਾ ਬੜਾ ਹੀ ਔਖਾ ਹੈ, ਪਰ ਉਸ ਪਰਮਾਤਮਾ ਦੇ ਵਿੱਚ ਜੇ ਤੁਸੀਂ ਰੰਗੇ ਗਏ, ਮਨ ਦੀ ਇਕਾਗਰਤਾ ਵੱਧ ਗਈ, ਤਾਂ ਸੱਚ ਜਾਣਿਓ ਸਭ ਕੁਝ ਮਿਲ ਸਕਦਾ ਹੈ। ਤਾਂ ਜਿਹੜੇ ਅੱਜ ਸਾਡੇ ਕੁਝ ਥੋੜ੍ਹੇ ਬਹੁਤੇ ਜਿਹੜੇ ਕਾਰਜ ਸਾਡੇ ਨਹੀਂ ਹੋ ਰਹੇ, ਤੇ ਅਸੀਂ ਕਈ ਵਾਰ ਸਾਨੂੰ ਕਹਿ ਦਿੰਦੇ ਹਨ ਲੋਕ ਵੀ ਵਾਹਿਗੁਰੂ ਵਾਹਿਗੁਰੂ ਕਰਿਆ ਕੁਝ ਨਹੀਂ ਹੋਣਾ, ਤਾਂ ਇਹ ਤੁਸੀਂ ਵਹਿਮ ਕੱਢ ਦਿਓ। ਵਾਹਿਗੁਰੂ ਕਰਿਆ ਬਹੁਤ ਕੁਝ ਮਿਲ ਜਾਂਦਾ ਹੈ। ਤੇ ਇਹ ਸਾਨੂੰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਤੋਂ ਦੇ ਜੀਵਨ ਦੇ ਵਿੱਚੋਂ ਸਾਨੂੰ ਵੇਖਣ ਨੂੰ ਮਿਲਦਾ ਹੈ। ਅਨੇਕਾਂ ਉਦਾਹਰਨਾਂ ਹਨ, ਅਨੇਕਾਂ ਘਟਨਾਵਾਂ ਹਨ ਜਿਹੜੀਆਂ ਸੱਚੀਆਂ ਹਨ ਤੇ ਉਹ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੂੰ ਅਨੁਭਵ ਹੋ ਜਾਂਦੀਆਂ ਸਨ। ਤਾਂ ਇੱਥੋਂ ਪਤਾ ਲੱਗਦਾ ਹੈ ਕਿ ਵਾਹਿਗੁਰੂ ਸਿਮਰਨ ਦੇ ਵਿੱਚ, ਵਾਹਿਗੁਰੂ ਗੁਰਮੰਤਰ ਦੇ ਵਿੱਚ ਐਡੀ ਵੱਡੀ ਤਾਕਤ ਹੈ ਤੇ ਉਹ ਤਾਕਤ ਦੇ ਮਾਲਕ ਅਸੀਂ ਵੀ ਬਣ ਸਕਦੇ ਹਾਂ ਉਸ ਦੀ ਬਖਸ਼ਿਸ਼ ਦੇ ਨਾਲ ਤੇ ਉਸ ਦੇ ਸਿਮਰਨ ਕਰਨ ਦੇ ਨਾਲ, ਉਸ ਦੇ ਅੱਗੇ ਅਰਦਾਸ ਬੇਨਤੀਆਂ ਜੋਦੜੀਆਂ ਕਰਨ ਦੇ ਨਾਲ। ਤਾਂ ਸਾਧ ਸੰਗਤ ਜੀ, ਵਾਹਿਗੁਰੂ ਨਾਮ ਨੂੰ ਜੱਫਾ ਪਾਈ ਰੱਖੋ। ਇਹ ਕਦੇ ਵੀ ਮਨ 'ਚ ਨਾ ਲਿਆਓ ਕਿ ਵਾਹਿਗੁਰੂ ਕਰਿਆਂ ਕੁਛ ਨਹੀਂ ਮਿਲਦਾ। ਵਾਹਿਗੁਰੂ ਕਰਿਆਂ ਅਨੇਕਾਂ ਤਰ੍ਹਾਂ ਦੇ ਫਲ ਮਿਲ ਜਾਂਦੇ ਹਨ। ਇਹ ਸੱਚ ਹੈ, ਇਹੀ ਅੱਜ ਇਸ ਘਟਨਾ ਦੇ ਵਿੱਚ ਬਿਆਨ ਹੋਇਆ ਹੈ। ਤਾਂ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮੁਆਫੀ, ਜੇ ਕੋਈ ਬੋਲ ਵਾਧਾ ਘਾਟਾ ਚੁੱਕਾ ਹੋ ਗਿਆ ਹੋਵੇ ਤਾਂ ਆਪ ਸਾਧ ਸੰਗਤ ਜੀ ਮੁਆਫ ਕਰਨਾ। ਅੱਗੇ ਤੋਂ ਇੱਕ ਫਿਰ ਇਹੋ ਜਿਹੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।